ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। sarwan singh pandher ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਖਾਸ ਕਰ ਉਹਨਾਂ ਨੇ ਜ਼ਮੀਨਾਂ ਅਕਵਾਇਰ ਕਰਨ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਨਿਸ਼ਾਨੇ ਸਾਧੇ ਨੇ, ਕਿਉਂਕਿ ਬੀਤੇ ਦਿਨ ਵੀ ਕਾਫੀ ਕੁਝ ਦੇਖਣ ਨੂੰ ਮਿਲਿਆ। ਜਦੋਂ ਜ਼ਮੀਨ ਅਕਵਾਇਰ ਕਰਨ ਵਾਸਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਤਾਂ ਉਦੋਂ ਕਿਸਾਨਾਂ ਦੀ ਪੁਲਿਸ ਦੇ ਨਾਲ ਝੜਪ ਵੀ ਹੁੰਦੀ ਹੈ। ਤੇ sarwan singh pandher ਹੋਰਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ ਜਦੋਂ ਤੱਕ ਸਾਨੂੰ ਬਣਦਾ ਮੁਆਵਜ਼ਾ ਨਹੀਂ ਮਿਲਦਾ।
ਮੈਂ sarwan singh pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ, ਜਿਹੜਾ ਕੱਲ ਗੁਰਦਾਸਪੁਰ ਦੇ ਵਿੱਚ ਭਿੱਟੇਵਿੰਡ, ਸਰਾਏਪੁਰ, ਸਲਾਹਪੁਰ ਦੇ ਤਿੰਨ ਪਿੰਡਾਂ 'ਚ ਇੱਕ ਬੰਨੇ ਭਗਵੰਤ ਮਾਨ ਸਰਕਾਰ 45 ਦਿਨ ਦਾ ਸਮਾਂ ਲੈ ਰਹੀ ਆ ਔਰ ਜਿਨ੍ਹਾਂ ਕਿਸਾਨਾਂ ਨੇ ਹਜੇ ਪੈਸੇ ਨਹੀਂ ਲਏ ਹੈਗੇ ਉਦੋਂ ਤੱਕ ਮਸਲਾ ਨਿਬੇੜ ਕੇ ਫਿਰ ਉੱਤੇ ਕਬਜ਼ਾ ਕਰਨ ਦੀ ਗੱਲ ਕੀਤੀ ਜਾ ਰਹੀ ਆ। ਦੂਜੇ ਬੰਨੇ ਹਾਈ ਕੋਰਟ ਦੇ ਮੋਢੇ ਤੇ ਰੱਖ ਕੇ ਉਹਦਾ ਬਹਾਨਾ ਬਣਾ ਕੇ ਜਿਵੇਂ ਪੁਲਿਸ ਫੋਰਸਾਂ ਲੈ ਕੇ ਕਿਸਾਨਾਂ ਤੇ ਜ਼ੁਲਮ ਢਾਹ ਕੇ ਉਹਨਾਂ ਦੀਆਂ ਪੱਗਾਂ ਦੇ ਉੱਤੇ ਪੈਰ ਰੱਖ ਕੇ ਕਿਸਾਨ ਜਥੇਬੰਦੀ ਦੇ ਝੰਡੇ ਪਾੜ ਕੇ, ਔਰ ਜਿਵੇਂ ਕੱਲ 40 ਕਿਸਾਨ ਇੱਕ ਬੀਬੀ ਗ੍ਰਿਫਤਾਰ ਕੀਤੀ ਗਈ, ਬੇਸ਼ੱਕ ਕਿਸਾਨਾਂ ਨੇ ਉਦੋਂ ਬਾਅਦ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਰਿਹਾ ਕਰਾ ਲਿਆ। ਸੋ ਇਹ ਭਾਰਤ ਮਾਲਾ ਯੋਜਨਾ ਤਹਿਤ ਜਿਹੜੀ ਜੰਮੂ ਕਟਰਾ ਐਕਸਪ੍ਰੈਸ ਵੇ ਆ, ਔਰ ਇਕੱਲਾ ਇਹ ਨਹੀਂ, ਇੱਥੇ ਅੰਮ੍ਰਿਤਸਰ 'ਚ ਵੀ, ਤਰਨਤਾਰਨ 'ਚ ਵੀ, ਹੋਰਨਾਂ ਪੰਜਾਬ ਦੇ ਹਿੱਸਿਆਂ 'ਚ ਵੀ ਜਬਰੀ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਬਠਿੰਡੇ ਅੰਦਰ ਗੈਸ ਪਾਈਪ ਜਿਹੜੀ ਜਬਰੀ ਕੱਢਣ ਕਰਕੇ ਮੁਆਵਜ਼ਾ ਨਾ ਦੇਣ ਕਰਕੇ ਉੱਥੇ ਵੀ ਕੱਲ ਕਿਸਾਨਾਂ ਤੇ ਜ਼ਬਰ ਢਾਇਆ ਗਿਆ, ਜਿਹਦੀ ਨਿੰਦਿਆ ਕੀਤੀ ਜਾਣੀ ਚਾਹੀਦੀ ਆ। ਇਹਦੇ ਨਾਲ ਜਿਹੜਾ ਪੱਟੀ ਦੇ ਵਿੱਚ, ਤਰਨਤਾਰਨ ਦੇ ਵਿੱਚ ਜਿਹੜਾ ਨਜਾਇਜ਼ ਮਾਈਨਿੰਗ, ਕਿਉਂਕਿ ਜਿਹੜੇ ਆ ਬੰਨ ਨੂੰ ਖਤਰਾ ਬਣ ਸਕਦੀ ਆ, ਸ਼ਾਮ 5 ਵਜੇ ਤੋਂ ਬਾਅਦ ਮਾਈਨਿੰਗ ਨਹੀਂ ਹੋ ਸਕਦੀ, ਦਰਿਆ ਦੇ ਅੰਦਰ ਪੋਕਲਾਈਨ ਨਹੀਂ ਹੋ ਸਕਦੀ, ਪਰ ਪੱਟੀ ਅੰਦਰ ਉਹ ਸਭ ਕੁਝ ਚੱਲ ਰਿਹਾ ਹੈਗਾ ਵਾ। ਤੋ ਇਸ ਤਰੀਕੇ ਨਾਲ ਕਿਸਾਨਾਂ ਨਾਲ ਜ਼ਬਰ ਜ਼ੁਲਮ ਹੋ ਰਿਹਾ। ਜਿਹੜਾ ਅਸੀਂ ਕਹਿੰਦੇ ਸੀ ਵੀ ਕਾਰਪੋਰੇਟ ਦੀ ਇੱਕ ਪਾਲਿਸੀ ਆ ਵੀ ਜਿਹੜੀਆਂ ਮੰਡੀ ਤੇ ਜ਼ਮੀਨਾਂ ਤੇ ਕਾਰਪੋਰੇਟ ਨੇ ਕਬਜ਼ਾ ਲੈਣਾ, ਇਹ ਉਸੇ ਨੀਤੀ ਤਹਿਤ ਸਾਰਾ ਕੁਝ ਹੋ ਰਿਹਾ ਹੈਗਾ ਵਾ। ਔਰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਆਂਦੇ ਹੁੰਦੇ ਸੀਗੇ, ਔਰ ਬੜਾ ਵਧੀਆ ਵੀ ਬੇਸ਼ਰਮਾਂ ਦਾ ਤੇ ਸਰ ਜਾਂਦਾ ਸਿਰ ਝੁਕਾ ਕੇ, ਸਿਰ ਉੱਚਾ ਰੱਖਣ ਦਾ ਕਹਿੰਦੇ ਕੀਮਤ ਚੁਕਾ ਰਹੇ ਆ। ਤੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੂੰਗਾ ਵੀ ਹੁਣ ਤਾਂ ਤੁਹਾਡੀ ਮੀਟਿੰਗ ਦੇ ਵਿੱਚ ਆ ਕੇ ਸਾਡੇ ਮੁੱਖ ਮੰਤਰੀ ਨੇ ਸਿਰ ਝੁਕਾ ਵੀ ਲਿਆ, ਤੁਹਾਡੀ ਈਨ ਵੀ ਮੰਨ ਲਈ, ਤੁਹਾਡੇ ਕਹੇ ਸ਼ੰਭੂ ਖਨੌਰੀ ਦੇ ਮੋਰਚੇ ਠਾਲ ਦਿੱਤੇ, ਤੁਹਾਡੇ ਕਹੇ ਕਿਸਾਨਾਂ ਤੇ ਡਾਂਗ ਫੇਰਨੀ ਸ਼ੁਰੂ ਕੀਤੀ, ਤੁਹਾਡੇ ਕਾਰਪੋਰੇਟ ਦੇ ਪ੍ਰੋਜੈਕਟਾਂ ਜਿਹੜੇ ਜਬਰੀ ਲਾਗੂ ਕਰਨ ਦਾ ਫੈਸਲਾ ਕਰ ਲਾ, ਤੇ ਆਰਡੀਐਫ ਦਾ ਕੀ ਰੌਲਾ ਵਾ? ਇੰਨਾ ਵਫਾਦਾਰ ਮੁੱਖ ਮੰਤਰੀ ਮਿਲਣਾ, ਇਹ ਵੀ ਦੇ ਦਿਓ, ਇਹ 'ਚ ਕੀ ਰੌਲਾ ਹੈਗਾ? ਸੋ ਜੋ ਕੁਝ ਵੀ ਭਗਵੰਤ ਮਾਨ ਜੀ ਮੌੜ ਚੇਤੇ ਹੋਣਾ ਤੁਹਾਨੂੰ, ਜਦੋਂ ਬਾਈ ਆਪਣਾ ਐਮਪੀ ਦੀ ਇਲੈਕਸ਼ਨ ਸੀਗੀ, ਵਾਰੀਆਂ ਸਾਰਿਆਂ ਦੀਆਂ ਆਉਣੀਆਂ ਹੁੰਦੀਆਂ। ਜੇ ਤੁਹਾਡੀ ਸਰਕਾਰ ਨੇ ਚੰਗਾ ਕੰਮ ਕੀਤਾ ਹੋਊ, ਲੋਕ ਤੁਹਾਨੂੰ ਚੁਣਨਗੇ, ਨਹੀਂ ਤਾਂ ਤੁਹਾਡੇ ਹਰ ਕੰਮ ਦਾ ਸਵਾਲਾਂ ਦਾ ਜਵਾਬ ਤੁਹਾਨੂੰ ਦੇਣਾ ਪਊ। ਜਿਵੇਂ ਸਾਡਾ ਐਲਾਨ ਆ ਕੈਮਮ ਦਾ, ਜਥੇਬੰਦੀ ਦਾ, ਵੀ ਜਿੱਥੇ ਵੀ ਕੋਈ ਐਮਪੀ, ਐਮਐਲਏ ਜਾਂ ਮੁੱਖ ਮੰਤਰੀ ਆਉਂਦਾ, ਉਹਨਾਂ ਨੂੰ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰੋ। ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਔਰ ਇਹ ਜ਼ਬਰ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦੇ ਹੁੰਦੇ। ਦੂਜੇ ਬੰਨੇ ਜਿਹੜਾ ਵਾ ਪੰਜਾਬ ਦਾ ਲਾਅ ਐਂਡ ਆਰਡਰ the position ਬਹੁਤ ਗੰਭੀਰ ਆ। ਕੱਲ੍ਹ ਜਿਹੜਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਗ੍ਰਨੇਡ ਬਲਾਸਟ ਆਇਆ ਸੀਗਾ, ਉਹ ਨਿਤਿਨ ਕੁਮਾਰ, ਜਿਹੜੀਆਂ ਮੀਡੀਆ 'ਚ ਖਬਰਾਂ ਨੇ, ਬਹੁਤ ਗਰੀਬ ਘਰ ਦਾ ਨੌਜਵਾਨ ਜਿਹੜਾ ਨਸ਼ੇ ਵੀ ਖਾਂਦਾ ਸੀਗਾ, ਉਹਦੀ ਕਿਸੇ ਕਾਰਨ ਮੌਤ ਹੋ ਗਈ ਆ। ਉਹ ਕਿਹਾ ਜਾਂਦਾ ਵੀ ਇਹਦੇ ਮਗਰ ਪਾਕਿਸਤਾਨ ਦੀਆਂ ਏਜੰਸੀਆਂ ਦਾ ਹੱਥ ਆ। ਉਹਦੇ ਘਰ ਦੇ ਹਾਲਾਤਾਂ ਨੂੰ ਲੈ ਕੇ ਤੇ ਲੱਗਦਾ ਨਹੀਂ ਹੈਗਾ, ਸਵਾਲ ਪੈਦਾ ਹੁੰਦੇ, ਬਾਕੀ ਇਹ ਜਾਂਚ ਦਾ ਵਿਸ਼ਾ ਹੈਗਾ। ਤੋ ਚੀਜ਼ਾਂ ਨੂੰ ਜੋ ਕੁਝ ਪੰਜਾਬ ਅੰਦਰ ਘਟ ਰਿਹਾ, ਮੁੱਖ ਮੰਤਰੀ ਸਾਹਿਬ ਆਪਣੀ ਨਾਕਾਮੀ ਕਰਕੇ ਤੁਸੀਂ ਦੂਸਰੀਆਂ ਏਜੰਸੀਆਂ ਤੇ ਇਲਜ਼ਾਮ ਲਾ ਕੇ ਆਪਣੇ ਆਪ ਨੂੰ ਬਚਾ ਨਹੀਂ ਸਕਦੇ। ਤੁਹਾਡਾ ਨਸ਼ਿਆਂ ਖਿਲਾਫ ਯੁੱਧ ਜਿਹੜਾ ਵਾ ਉਹ ਫੇਲ ਹੋਇਆ ਪਿਆ। ਸਾਰੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਾ ਇਸ ਤਰੀਕੇ ਨਾਲ ਮੁਹੱਈਆ ਹੋ ਰਿਹਾ, ਪਿੰਡਾਂ 'ਚ ਨਸ਼ਾ ਆ ਰਿਹਾ ਔਰ ਨਸ਼ੇ ਦੀ ਸਪਲਾਈ ਲਾਈਨ ਟੁੱਟ ਨਹੀਂ ਰਹੀ। ਬੇਸ਼ੱਕ ਪਿਛਲੇ ਸਮੇਂ 'ਚ ਤੁਸੀਂ ਲਗਭਗ 13,000 ਬੰਦਾ ਜੇਲ੍ਹਾਂ 'ਚ ਲੈ ਗਏ, ਉਹਦੇ 'ਚੋਂ ਬਹੁਤ ਸਾਰੇ ਜ਼ਮਾਨਤਾਂ ਕਰਾ ਕੇ ਆਈ ਜਾਂਦੇ ਨੇ, ਕਰਟੀਨ ਹੈ ਚੱਲ ਅਦਾਲਤੀ ਪ੍ਰਕਿਰਿਆ ਇੱਧਰੋਂ ਲਈ ਜਾਂਦੇ ਨੇ, ਪਰ ਨਸ਼ਿਆਂ ਵਾਲੀ ਲੜਾਈ ਦੇ ਵਿੱਚ ਜਿਹੜਾ ਜ਼ਮੀਨ ਤੇ ਕੰਮ ਕਰਕੇ ਨਸ਼ਿਆਂ ਦਾ ਲੱਕ ਤੋੜਨਾ ਸੀ, ਹੋ ਨਹੀਂ ਰਿਹਾ ਹੈਗਾ। ਨਾ ਤੁਹਾਡਾ ਵਿਕਾਸ ਪੰਜਾਬੀਆਂ ਨੂੰ ਵਾਰਾ ਖਾ ਰਿਹਾ ਹੈਗਾ ਤੇ ਨਾ ਮੋਦੀ ਸਰਕਾਰ ਦਾ ਵਿਕਾਸ ਸਾਨੂੰ ਵਾਰਾ ਖਾ ਰਿਹਾ ਹੈਗਾ। ਇਸ ਕਰਕੇ ਜ਼ਬਰ ਜ਼ੁਲਮ ਦਾ ਰਾਹ ਛੱਡ ਕੇ ਜਿਹੜਾ ਕਿਸਾਨਾਂ ਨੂੰ ਜ਼ਮੀਨਾਂ ਦਾ ਯੋਗ ਮੁਆਵਜ਼ਾ ਦੇਣ ਦੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ। ਧੰਨਵਾਦ।
ਦੱਸ ਦਈਏ ਕਿ ਕਿਸਾਨ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਦੋ ਮੋਰਚੇ ਲੱਗੇ ਸੀ ਜਿਨ੍ਹਾਂ ਨੂੰ ਸਰਕਾਰ ਨੇ ਚੁਕਵਾ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਿੱਥੇ ਵੀ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਜਾਂਦਾ ਹੈ ਤਾਂ ਕਿਸਾਨ ਉਹਦਾ ਵਿਰੋਧ ਕਰਦੇ ਨੇ। ਤੇ ਦੂਜੇ ਪਾਸੇ ਹੁਣ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਖ-ਵੱਖ ਥਾਵਾਂ ਤੋਂ ਹਾਈਵੇਜ਼ ਕੱਢੇ ਜਾ ਰਹੇ ਨੇ, ਜੋ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਇਹਨਾਂ ਹਾਈਵੇਜ਼ ਦੇ ਵਿੱਚ ਆ ਰਹੀਆਂ ਨੇ। ਕਿਸਾਨ ਸਹੀ ਮੁੱਲ ਦੀ ਮੰਗ ਕਰ ਰਹੇ ਨੇ, ਪਰ ਸਰਕਾਰ ਉਹਨਾਂ ਨੂੰ ਉਸੇ ਮੁਤਾਬਕ ਹੀ ਮੁਆਵਜ਼ਾ ਦੇਣਾ ਚਾਹੁੰਦੀ ਹੈ ਜਿੰਨਾ ਕੁ ਉੱਥੇ ਬਣਦਾ ਹੈ। ਪਰ ਕਿਸਾਨ ਚਿੰਤਤ ਨੇ ਕਿ ਜੇਕਰ ਜ਼ਮੀਨਾਂ ਚਲੀਆਂ ਗਈਆਂ ਤਾਂ ਸਾਡੀ ਖੇਤੀ ਕਿਵੇਂ ਹੋਵੇਗੀ। ਤੇ ਕਈ ਕਿਸਾਨਾਂ ਦਾ ਤਾਂ ਅਜਿਹਾ ਹਾਲ ਹੈ ਕਿ 2 ਕਿੱਲਿਆਂ ਦਾ ਟੱਕ ਹੈ, ਵਿੱਚੋਂ ਹਾਈਵੇ ਨਿਕਲ ਗਿਆ, ਇੱਕ ਕਿੱਲਾ ਇੱਕ ਪਾਸੇ ਤੇ ਇੱਕ ਕਿੱਲਾ ਇੱਕ ਪਾਸੇ ਰਹਿ ਗਿਆ, ਯਾਨੀ ਕਿ ਫਸਲਾਂ ਦੀ ਵੀ ਬਰਬਾਦੀ, ਜ਼ਮੀਨਾਂ ਦੀ ਵੀ ਬਰਬਾਦੀ ਹੁੰਦੀ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਅਕਵਾਇਰ ਕਰਨ ਵਾਲਾ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।